ਮਾਨਜੋਗ ਸੀਐਮ ਸਾਹਿਬ ਮਾਨਜੋਗ ਡੀਜੀਪੀ ਸਾਹਿਬ ਮਾਨਜੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀਆਂ ਨਿਯਾਤ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਚੱਕੀ ਦੇ ਬਾਹਰ ਦੇ ਪੁਰਸਨ ਦੀ ਚੈਕਿੰਗ ਕੀਤੀ ਸੀ ਜਿਸ ਦੌਰਾਨ ਪੁਲਿਸ ਪਾਰਟ ਨੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕੇ ਉਹਨਾਂ ਦੀ ਚੈਕਿੰਗ ਕੀਤੀ ਜਿਨ੍ਹਾਂ ਕੋਲੋਂ ਦੋ ਪਿਸਤਲ 32 ਬੋਲ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਿਤਿਸ਼ ਕੁਮਾਰ ਦੱਸਿਆ ਜਿਨ੍ਹਾਂ ਦੇ ਖਿਲਾਫ ਸ਼ਾਨਾ ਸਿਟੀ ਗੁਰਦਾਸਪੁਰ ਵਿੱਚ ਐਫਆਈਆ ਨੰਬਰ 56 ਅੰਦਰ ਸੈਕਸ਼ਨ 25 ਜਿੰਦਾ ਨਾਟ ਆਰਮਰ ਰਜਿਸਟਰਡ ਕੀਤੀ ਗਈ ਹੈ ਦੋਸ਼ੀ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਜਨਾਬ ਰਮਾਨ ਹਾਸਲ ਕਰਕੇ ਬਰੀਕੀ ਨਾਲ ਪੁਸ਼ਕਸ਼ ਕੀਤੀ ਜਾਵੇਗੀ ਇਹਨਾਂ ਕੋਲੋਂ ਪੁੱਛਿਆ ਜਾਵੇਗਾ ਕਿ ਇਹ ਪਿਸਤਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਦੀ ਲੈ ਕੇ ਸਰ ਪਿਸਤਲ ਕਿਹੜੀ ਬਣਦੇ ਆਗੇ ਨਹੀਂ ਕੰਟਰੀ ਮੇਡ ਪਤਾ ਲੱਗਾ ਕਿ ਕੋਈ ਵਾਰਦਾਤ ਨੂੰ ਜਾਮਿਲ ਕਿਹੜੀ ਫਰਾਜ ਕਿਉਂ ਮੰਗਾਈ ਨਹੀਂ ਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਪੋਚ ਕਿਸ ਦੌਰਾਨ ਨਹੀਂ ਪੁਛ ਬਰੀਕੀ ਨਾਲ ਕੋਸ਼ਿਸ਼ ਕਰਾਂਗੇ ਜੇ ਇਹਨਾਂ ਕਿਸੇ ਬਾਤ ਨੂੰ ਅੰਜਾਮ ਦਿੱਤਾ ਕਿ ਨਹੀਂ ਕਿਸੇ ਨਾਲ ਸੰਬੰਧਤ ਹੈ ਨਹੀਂ ਕੋਈ ਗੈਂਗ ਜਾਂ ਨਹੀਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਮਰ ਕਿੰਨੇ ਕਿਨੇ ਕੀ ਕੀ ਕੰਮ ਕਰਦੇ ਇਹ ਇੱਕ ਤਾਂ 골ਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ ਦੋਨਾਂ ਦੀ ਉਮਰ 19 ਸਾਲ ਹੈ 골ਡਨ ਕਾਲਜ ਕੋਣ ਕਰਦਾ ਇੰਜੀਨੀਅਰਿੰਗ ਕਰਦਾ ਹਰਕੀਰਤ ਸਿੰਘ ਜਿਹਨੇ ਕਰਦਾ ਇੰਜੀਨੀਅਰਿੰਗ ਕਿਹੜੇ ਸਾਲਜਾ ਫਸਟ ਫਸਟ ਸਮਝਦਾ ਦੂਸਰਾ ਬਲਾ ਦੂਸਰਾ ਪਾਸਟੂ ਕਰਕੇ ਵਿਹਲਾ ਪੜਦਾ ਨਹੀਂ ਹੈ ਕੋਈ ਪਹਿਲਾ ਵਿਕਾਦਮੀ ਦੱਜੋ ਨਾ ਨਹੀਂ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਨਵੇਂ ਨਵੇਂ ਨੋ ਬਿਲਕੁਲ ਜੇ ਪ੍ਰਾਚ ਬਾਕੀ ਆਹੀ ਸਬੰਧਿਤ ਠਾਣਾ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ